ਮੋਦੀ ਜੀ ਨੇ ਜਾਪਾਨ ਦਾ ਪ੍ਰਧਾਨ ਮੰਤਰੀ ਬੁਲਾ ਲਿਆ। ਜਦੋਂ ਬੁਲਟ ਟ੍ਰੇਨ ਦੀ ਗੱਲ ਨਹੀਂ ਕੀਤੀ ਵੀ ਬੁਲਟ ਟ੍ਰੇਨ ਆਊਗੀ, ਬੁਲਟ ਟ੍ਰੇਨ ਦੀ ਉਹਦੇ ਨਾਲ ਕਰ ਲਿਆ ਸਮਝੌਤਾ ਵੀ ਬੁਲਟ ਟ੍ਰੇਨ ਮਿਲੂਗੀ, ਅਹਿਮਦਾਬਾਦ ਤੋਂ ਬੰਬੇ ਤੱਕ ਦੀ ਬੁਲਟ ਟ੍ਰੇਨ ਜਾਪਾਨ ਬਣਾਊਗਾ, ਜਾਪਾਨ ਤੋਂ ਲਵਾਂਗੇ। ਤੇ ਬੁਲਟ ਟ੍ਰੇਨ ਦਾ ਉਦਘਾਟਨ ਕਰਾ ਕੇ ਵਾਰਾਣਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ। ਉੱਥੇ ਜਿਹੜੇ ਵਿਦਵਾਨ ਮਹਾਪੁਰਸ਼ ਜਿਹੜੇ ਨੇ, ਉਹ ਆਰਤੀ ਕਰਨ ਲੱਗ ਗਏ। ਆਰਤੀ ਤੇ ਖੜਾ ਲਿਆ ਜਾਪਾਨ ਵਾਲਾ ਪ੍ਰਧਾਨ ਮੰਤਰੀ 15 ਮਿੰਟ, 20 ਮਿੰਟ। ਹੁਣ ਉਹ ਜਾਪਾਨ ਵਾਲਿਆਂ ਨੂੰ ਆਰਤੀਆਂ ਦਾ ਕੀ ਪਤਾ ਵਿਚਾਰਿਆਂ ਨੂੰ। ਅੱਧਾ ਪੌਣਾ ਘੰਟਾ ਜਦੋਂ ਆਰਤੀ ਹੋਈ ਗਈ, ਉਹ ਖੜਾ ਰਿਹਾ, ਖੜਾ ਰਿਹਾ। ਬਾਅਦ ਚ ਉਹਨੇ ਮੋਦੀ ਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲੇ ਇੰਨਾ ਹੀ ਟਾਈਮ ਹੈਗਾ ਵੀ 45 45 ਮਿੰਟ ਆਰਤੀ ਚੱਲ ਰਹੀ ਹੈ, ਫਿਰ ਤੁਹਾਨੂੰ ਬੁਲਟ ਟ੍ਰੇਨ ਦੀ ਕੀ ਲੋੜ ਹੈ? ਇਹ ਤਾਂ ਕਹਿੰਦਾ ਉਹਨਾਂ ਮੁਲਕਾਂ ਨੂੰ ਚਾਹੀਦੀ ਹੁੰਦੀ ਹੈ ਜਿੱਥੇ ਟਾਈਮ ਹੀ ਹੈ ਨਹੀਂ, ਚਲੋ ਇੱਧਰ ਨੂੰ, ਚਲੋ ਉੱਧਰ ਨੂੰ। ਅਸੀਂ ਤਾਂ ਵਿਹਲੇ ਹੀ ਆ, ਸਾਨੂੰ ਬੁਲਟ ਟ੍ਰੇਨ ਕਾਹਦੀ ਲੋੜ ਹੈ? ਸਾਨੂੰ ਰੋਜ਼ਗਾਰ ਦੀ ਲੋੜ ਹੈ। ਸਾਨੂੰ ਤਾਂ ਇੱਕ ਜੇਸੀਬੀ ਲੱਗ ਜੇ ਟੋਬੇ ਤੇ, ਪੌਣਾ ਪਿੰਡ 750 ਬੰਦਾ ਜੇਸੀਬੀ ਦੇਖੀ ਜਾਂਦਾ, ਇਹ ਨਾਲੇ ਉਹਦੇ ਨਾਲ ਹੀ ਟੇਢੇ ਹੋਈ ਜਾਣਗੇ। ਇਹ ਲੈ, ਅਸੀਂ ਤਾਂ ਇੰਨੇ ਵਿਹਲੇ ਆ, ਜੇਸੀਬੀ ਦੇਖੀ ਜਾਂਦੇ ਰਹਿੰਦੇ 2-2 ਘੰਟੇ। ਸੋ ਵੀਰੋ, ਸਾਨੂੰ ਰੋਜ਼ਗਾਰ ਦਿਓ, ਅਸੀਂ ਤਾਂ ਵਿਹਲੇ ਹੀ ਆ, ਕੰਮ ਦਿਓ ਸਾਨੂੰ ਕੰਮ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। 2.5 ਸਾਲ ਆਪਾਂ ਪਾਛੜ ਗਏ, ਕੋਈ ਗੱਲ ਨਹੀਂ, ਮਿਸਤਰੀ ਦੋ ਲਾ ਦਾਂਗੇ, ਲੈਂਟਰ ਤੇ ਛੇਤੀ ਲਿਆਓ। ਹੁਣ 2.5 ਸਾਲ ਆਪਾਂ ਸਪੀਡ ਡਬਲ ਕਰ ਲਾਂਗੇ, ਨਜ਼ਾਰਾ 5 ਸਾਲ ਵਾਲੇ ਆਊਗਾ, ਇਹ ਮੇਰੀ ਗਾਰੰਟੀ ਹੈ ਤੁਹਾਨੂੰ। ਗਿੱਦੜਬਾਹੇ 'ਚ ਸੀਵਰੇਜ ਦੀ, ਵਾਟਰ ਵਰਕਸ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਸੀਂ ਉਦੋਂ ਪਹਿਲਾਂ ਹੀ ਪੈਸੇ ਜਾਰੀ ਕਰ ਚੁੱਕੇ ਹਾਂ ਔਰ ਜਿਹੜੀਆਂ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, ਜਿਹੜੀਆਂ ਹੁਣ ਪਾਈਪਾਂ ਆਈਆਂ ਬੰਗਲੌਰ ਤੋਂ ਆਈਆਂ, 30 ਸਾਲ ਦੀ ਮਿਆਦ ਹੈ, ਪਾਈਪ ਨਹੀਂ ਲੀਕ ਹੋਊਗੀ। ਇਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਕੀ ਪਾ ਰੱਖਿਆ, ਸੀਵਰੇਜ ਵਾਲੀ ਪਾਣੀ 'ਚ ਫਿਰਦੀ ਹੈ, ਪਾਣੀ ਵਾਲੀ ਸੀਵਰੇਜ 'ਚ ਫਿਰਦੀ ਹੈ। ਦੱਸੋ ਕੀ ਕਰੀਏ? ਕੋਈ ਜਗ੍ਹਾ ਤਾਂ ਛੱਡ ਦੋ, ਸ਼ਹੀਦਾਂ ਦੇ ਕੱਫਣਾਂ 'ਚੋਂ ਵੀ ਪੈਸੇ ਖਾ ਜਾਂਦੇ ਆ ਯਾਰ। ਕੋਈ ਜਗ੍ਹਾ ਤਾਂ ਛੱਡ ਦੋ ਨਾ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਇੱਥੋਂ ਤੁਹਾਨੂੰ ਛੱਡ ਕੇ ਉਹ ਲੁਧਿਆਣੇ ਚਲਾ ਗਿਆ। ਹੁਣ ਕਹਿੰਦਾ ਵੀ ਮੇਰੀ ਧਰਮ ਪਤਨੀ ਆ, ਉਹਨੂੰ ਵੋਟਾਂ ਪਾਓ। ਉਹ ਇੱਥੋਂ ਤੁਹਾਨੂੰ ਛੱਡ ਕੇ ਬਠਿੰਡੇ ਚਲਾ ਗਿਆ, ਹੁਣ ਵਾਪਸ ਮੁੜਿਆ, ਕਹਿੰਦਾ ਮੈਨੂੰ ਪਾਓ। ਆਹ ਬੰਦਾ ਉੱਥੇ ਹੀ ਖੜਾ ਹੈ, 12 ਚ ਵੀ, 17 ਚ ਵੀ, 22 ਚ ਵੀ ਉੱਥੇ ਹੀ ਖੜਾ ਹੈ। ਭਾਵੇਂ ਨਹੀਂ ਜਿੱਤ ਹਾਸਲ ਹੋਈ, ਪਰ ਲੋਕਾਂ 'ਚ ਤਾਂ ਖੜਾ ਹੈ। ਲਾ ਦਿਓ ਨੰਬਰ ਫਿਰ ਐਤਕੀ ਦਾ। ਹੈਂ? ਹੈਂ? ਤੁਸੀਂ ਨੰਬਰ ਲਾਓ, ਉਦੋਂ ਗਾਹਾਂ ਵਾਲੇ ਨੰਬਰ ਮੇਰੇ ਨੇ ਫਿਰ। ਸੋ ਵੀਰੋ, 2 ਨੰਬਰ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਹਾਂ, 20 ਤਰੀਕ ਨੂੰ ਨਹਾ ਧੋ ਕੇ, ਤਿਆਰ ਤੁਰ ਹੋ ਕੇ, ਜਾਣ ਸਾਰ 2 ਨੰਬਰ ਵਾਲਾ ਬਟਨ ਦੱਬ ਕੇ, ਐਂ ਹੱਥ ਝਾੜ ਕੇ ਆ ਜਿਓ। ਬਾਕੀ ਬਟਨਾਂ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉੱਤਰ ਸਕਦਾ ਅੱਖਾਂ 'ਚ। ਐਡੇ ਪਾਪੀ ਨੇ ਇਹ। ਬਸ ਨਿਬੇੜ ਦਿਓ ਕੰਮ। ਦੁਖੀ ਕੀਤਾ ਯਾਰ ਇਹਨਾਂ ਨੇ। ਮੈਨੂੰ ਤਾਂ ਐ ਸੀ ਵੀ ਗਿੱਦੜਬਾਹੇ 'ਚ ਤਰੱਕੀ ਬਹੁਤ ਹੋ ਗਈ ਹੋਣੀ, ਪਿੰਡਾਂ 'ਚ ਤਰੱਕੀ ਹੋ ਗਈ ਹੋਣੀ, ਤਾਂਹੀਓ ਮੈਂ ਕਿਹਾ ਰਾਜਾ ਵੜਿੰਗ ਕਦੇ ਅਰਜ਼ੀ ਲੈ ਕੇ ਨਹੀਂ ਆਇਆ ਮੇਰੇ ਕੋਲੇ, ਕਿਉਂਕਿ ਐਮਐਲਏ ਸੀ, ਮੇਰੇ ਤਾਂ ਸਾਹਮਣੇ ਬਹਿੰਦਾ ਸੀ, ਪ੍ਰਧਾਨ ਸੀ ਪਾਰਟੀ ਦਾ, ਮੈਂ ਕਿਹੜਾ ਜਵਾਬ ਦਿੰਦਾ ਸੀ ਇਹਨੂੰ? ਜੇ ਕੁਝ ਮੇਰੇ ਕੋਲ ਲੈ ਕੇ ਆਉਂਦਾ ਵੀ ਕੋਟ ਭਾਈ ਦੀ, ਖਿੜਕੀਆਂ ਵਾਲੇ ਦੀ, ਕੋਟਲੀ ਅਬਲੂ ਦੀ, ਆ ਛੱਤਿਆਣੇ ਦੀ, ਆ ਹੁਸਨਰ ਦੀ, ਆ ਜਿਹੜਾ ਗਿੱਦੜਬਾਹੇ ਦੀ ਆਹ ਦਿੱਕਤ ਹੈ ਜੀ, ਮੈਂ ਉਹਦੀ ਕਰ ਦਿੰਦਾ। ਮੈਨੂੰ ਐ ਸੀ ਆਉਂਦਾ ਨਹੀਂ, ਫਿਰ ਤਰੱਕੀ ਹੋਈ ਬਾਹਲੀ ਕਰ ਲਈ ਹੋਣੀ। ਜਦੋਂ ਹੁਣ ਆ ਕੇ ਦੇਖਿਆ ਕਿਹੜੀ ਤਰੱਕੀ, ਲੋਕ ਕਹਿੰਦੇ ਛੱਪੜ ਵਿੱਚ, ਸਾਡੇ ਤਾਂ ਉੱਥੇ ਹੀ ਖੜਿਆ ਜੀ ਕੰਮ। ਮੈਂ ਕਿਹਾ ਯਾਰ ਇਹ ਆਇਆ ਕਿਉਂ ਨਹੀਂ? ਫਿਰ ਮੈਨੂੰ ਦੱਸਿਆ, ਕਹਿੰਦੇ ਤਾਂ ਨਹੀਂ ਆਇਆ, ਕਹਿੰਦੇ ਭਗਵੰਤ ਮਾਨ ਦੀ ਚੜ੍ਹਾਈ ਨਾ ਹੋ ਜੇ ਪਿੰਡ 'ਚ। ਉਹ ਮੈਂ ਕਿਹਾ ਮੇਰੀ ਤਾਂ 17.5 ਸਾਲ ਦੀ ਉਮਰ 'ਚ ਹੋ ਗਈ ਸੀ ਚੜ੍ਹਾਈ। ਕਿਹੜੀ ਚੜ੍ਹਾਈ ਦੀ ਗੱਲ ਕਰਦਾ? ਜਿਹੜੀਆਂ ਚੜ੍ਹਾਈਆਂ ਪ੍ਰਮਾਤਮਾ ਨੇ ਸਾਨੂੰ ਦਿਖਾਤੀਆਂ, ਉਹ ਤਾਂ ਹਜੇ ਤੁਸੀਂ ਤਾਂ ਦੇਖੀਆਂ ਵੀ ਨਹੀਂ ਭਾਈ। 17.5 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ ਮੈਨੂੰ। ਮੈਨੂੰ ਪੱਤਰਕਾਰਾਂ ਨੇ ਪੁੱਛਿਆ कि जिस कुर्सी पर आप बैठ गए हैं, उस कुर्सी पर बैठकर बड़े बड़ों के दिमाग खराब हो जाते हैं, आपका दिमाग क्यों नहीं खराब हुआ? ਮੈਂ ਕਿਹਾ ਫਰਕ ਇੰਨਾ ਕੁ ਹੈ, ਇਦੂੰ ਪਹਿਲਾਂ ਵਾਲੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆ ਫਰਕ ਹੈ ਬਸ।
ਮੈਨੂੰ ਤਾਂ ਇੱਥੇ ਤੁਸੀਂ ਟਿਕਟਾਂ ਲਾ ਕੇ ਦੇਖਦੇ ਰਹੇ ਹੋ ਯਾਰ, ਉਹ ਪੱਕੇ ਤਲਾਅ 'ਚ। ਹਾਂ, ਮੈਂ ਪੈਸੇ ਲੈ ਕੇ ਜਾਂਦਾ ਸੀ, ਅੱਜ ਦੇ ਕੇ ਜਾਊਂ। 4-5 ਕਰੋੜ ਨੂੰ ਤਾਂ ਪਾਉਂਗਾ ਹੀ ਅੱਜ, ਇੰਨਾ ਕੁ ਤਾਂ ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਹਾਂ, 4-5 ਕਰੋੜ ਤਾਂ ਪੱਕਾ ਹੀ ਹੈ। ਮੈਂ ਕਿਹਾ ਉਹ ਵੀ ਮਿਲੂ, ਉਹ ਵੀ ਮਿਲੂ, ਜਿੰਨਾ ਕਹੋਗੇ। ਜਿੰਨਾ ਚਿਰ ਤੁਸੀਂ ਇਹ ਕਹੋਗੇ ਆਹ ਕੰਮ ਆ ਕੰਮ, ਪੈਸਾ ਤੁਹਾਡਾ, ਮੈਂ ਘਰੇ ਛਾਪਦਾ, ਪੈਸਾ ਤੁਹਾਡਾ, ਦੇਣਾ ਤੁਹਾਨੂੰ ਹੈ, ਤੁਹਾਡੇ ਤੇ ਲਾਉਣਾ। ਇਹੀ ਸਰਕਾਰਾਂ ਦਾ ਕੰਮ ਹੁੰਦਾ, ਟੈਕਸ ਦੇ ਪੈਸੇ ਲਓ, ਵਾਪਸ ਲੋਕਾਂ ਤੇ ਲਾ ਦਿਓ। ਬਿਜਲੀ ਦੇ ਬਿੱਲ ਜ਼ੀਰੋ ਕਰਤੇ ਨਾ, 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, ਤੇ ਨਾਲੇ ਥਰਮਲ ਪਲਾਂਟ ਖਰੀਦ ਲਿਆ, ਨਾਲੇ ਥਰਮਲ ਪਲਾਂਟ ਖਰੀਦ ਲਿਆ। ਫਿਰ ਹੁਣ ਕਿਵੇਂ ਬਿਜਲੀ ਆਉਂਦੀ ਹੈ ਬਈ? ਉਹੀ ਜੈਂਪਰ ਨੇ, ਉਹੀ ਗ੍ਰਿਡ ਹੈ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਨੀਅਤ, ਨੀਅਤ, ਇਹ ਨੀਅਤ ਦੇ ਮਾੜੇ ਨੇ। ਉਹ ਰਾਜਾ ਵੜਿੰਗ ਲੈ ਹੁਣ ਉੱਥੇ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਿਆ ਯਾਰ। ਕਹਿੰਦਾ ਮੰਡੀ 'ਚ ਰਾਤ ਕੱਟਣੀ ਹੈ, ਲੈ ਦੱਸ। ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ 'ਚ ਯਾਰ? ਕਿਉਂ ਡਰਾਮੇ ਕਰਦੇ ਹੋ ਯਾਰ ਤੁਸੀਂ? ਕਿਸੇ ਦਾ ਜਵਾਕ ਚੱਕ ਕੇ ਮੋਢੇ ਤੇ ਐਂ ਖੜਾਈ ਜਾਂਦਾ ਉਹਨੂੰ। ਲੈ ਮੈਂ ਕਿਹਾ ਕਿਉਂ ਡਰਾਮੇ ਕਰਦੇ ਹੋ ਯਾਰ? ਹੁਣ ਮੰਡੀਆਂ 'ਚ ਕਹਿੰਦਾ ਅਸੀਂ ਮੰਡੀਆਂ ਵਾਲੇ ਹੀ ਹਾਂ, ਤੁਹਾਡੇ ਵਰਗੇ ਹੀ ਹਾਂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ ਪੁਰਾਣੇ ਜ਼ਮਾਨੇ 'ਚ, ਬੱਸ ਘੇਰ ਲਈ ਤੇ ਬੱਸ ਲੁੱਟ ਲਈ। ਬੱਸ ਲੁੱਟ ਕੇ ਸਵਾਰੀਆਂ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਬਲਦੇਵ ਸਿੰਘ ਹੈ ਜੀ। ਥੜਾਕ ਗੋਲੀ ਮਾਰੀ ਸਿਰ 'ਚ। ਦੂਜੇ ਨੂੰ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਰਮੇਸ਼ ਕੁਮਾਰ ਹੈ ਜੀ। ਕੜਾਕ ਗੋਲੀ ਮਾਰੀ ਸਿਰ 'ਚ। ਤੀਜੀ ਕੋਈ ਮਾਤਾ ਖੜੀ ਸੀ, ਬੇਬੇ, ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ ਹੈ ਜੀ। ਡਾਕੂਆਂ ਸਰਦਾਰ ਕਹਿੰਦਾ ਨਾ ਓਏ ਨਾ ਓਏ ਨਾ, ਇਹਦੇ ਗੋਲੀ ਨਾ ਮਾਰਿਓ, ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਦੇਵੀ ਸੀ, ਮੈਨੂੰ ਮਮਤਾ ਯਾਦ ਆ ਗਈ, ਉਹ ਕਿੰਨਾ ਪਿਆਰ ਕਰਦੀ ਹੁੰਦੀ ਸੀ, ਇਹਦੇ ਗੋਲੀ ਨਾ ਮਾਰਿਓ। ਉਹ ਛੱਡਤੀ ਉਹਨਾਂ ਨੇ। ਗਾਹਾਂ ਅਗਲੇ ਲਾਈਨ 'ਚ ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ। ਉਹਨੂੰ ਕਹਿੰਦੇ ਤੇਰਾ ਕੀ ਨਾਂ? ਕਹਿੰਦੇ ਜੀ ਊਂ ਤਾਂ ਰਾਜਾ ਵੜਿੰਗ ਹੈ ਮੇਰਾ ਨਾਂ, ਊਂ ਗਿੱਦੜਬਾਹੇ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਯਾਰ ਇਹ। ਇਹ ਉਹ ਪੁਸ਼ਪਾ ਦੇਵੀਆਂ ਨੇ ਇਹ। ਹੋਰ ਯਾਰ ਹੁਣ ਮੰਡੀਆਂ 'ਚ ਰਾਤਾਂ ਕੱਟਣ ਲੱਗ ਗਏ ਦੱਸੋ। ਸੋ ਵੀਰੋ, ਇਹਨਾਂ ਤੇ ਕੋਈ ਧਾਗਾ ਤਬੀਤ ਨਹੀਂ ਇਹਨਾਂ ਕੋਲੇ। ਜੇ ਹੁੰਦਾ ਹੁਣ ਤੱਕ ਕੁਛ ਨਾ ਕੁਛ ਕਰ ਦਿੰਦੇ, ਜੇ ਚੱਜ ਦੇ ਹੁੰਦੇ ਕੁਛ ਨਾ ਕੁਛ ਕਰ ਦਿੰਦੇ। ਲੋਕਾਂ ਨੇ ਫੁੱਲਾਂ ਦੇ ਹਾਰ ਪਾਤੇ ਸੀ। ਇੱਕ ਪਾਸੇ 2 ਸਾਲ, ਦੂਜੇ ਪਾਸੇ 28 ਸਾਲ, 2.5 ਸਾਲ, 28 ਸਾਲ। ਆ ਤੁਸੀਂ ਅੱਜ ਮੇਰਾ ਨਾਰਾ ਲਿਖ ਲਓ, ਜੇ 2.5 ਸਾਲ 28 ਸਾਲ ਦੇ ਉੱਤੇ ਭਾਰੀ ਨਾ ਪਏ ਤਾਂ ਮੈਂ ਜਵਾਬਦੇਹ ਹੋ ਜਾਊਂਗਾ ਜੀ, ਮੈਂ ਤੁਹਾਡਾ ਜ਼ਿੰਮੇਵਾਰ ਹੋਊਂਗਾ।
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਤੁਸੀਂ ਵੱਡੇ ਹੋ, ਲੋਕਤੰਤਰ 'ਚ ਲੋਕ ਵੱਡੇ ਨੇ। ਕਦੇ ਲੋਕਾਂ ਤੋਂ ਆਪਣੇ ਆਪ ਨੂੰ ਵੱਡੇ ਸਮਝਣ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਲੀਡਰਾਂ ਨੇ ਵੀ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਥੱਲੇ ਲਾਹ ਕੇ ਮਾਰੇ, ਜ਼ਮਾਨਤਾਂ ਜ਼ਬਤ ਕਰਾਉਂਦੇ ਲੋਕ। ਪਬਲਿਕ ਹੈ, ਸਭ ਜਾਣਤੀ ਹੈ। ਪਬਲਿਕ ਹੈ, ਪਬਲਿਕ ਹੈ ਜੀ। ਉਹ ਮੁੜ ਕੇ ਵੋਟਾਂ 'ਚ ਲੜਨ ਜੋਗਾ ਨਹੀਂ ਛੱਡਦੇ। ਇਹੋ ਜਿਹੇ ਬਦਲੇ ਲੈਂਦੇ ਆ ਲੋਕ ਜਦੋਂ ਲੈਂਦੇ ਆ, ਜੋ ਆ ਜਾਣ, ਆ ਜਾਣ। ਅੱਛਾ, ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ, ਮੈਂ ਵੀ ਬਥੇਰੀਆਂ ਇਲੈਕਸ਼ਨਾਂ ਲੜ ਲਈਆਂ, ਵੀ ਸਲਾਹ ਕਦੋਂ ਕਰਦੇ ਹੋ ਵੀ ਮਾਂਜਣਾ ਕਿਹੜਾ ਐਤਕੀ, ਜਾਂ ਜਮਾ ਨਹੀਂ ਪਤਾ ਲੱਗਦਾ ਵੀ ਕਦੋਂ ਬਹਿਨੇ ਹੋ, ਕਿੱਥੇ ਬਹਿਨੇ ਹੋ, ਵੀ ਕਿਹਨੂੰ ਪਾਉਣੀਆਂ ਨੇ। ਨਾ, ਅੱਖਾਂ ਅੱਖਾਂ 'ਚ ਹੀ ਚੱਕਦੇ ਨੇ ਕੰਮ। ਕਿਵੇਂ ਹੈ? ਹਾਂ, ਉਧਰ, ਹਾਂ, ਫਿਰ ਠੀਕ ਹੈ, ਹਾਂ, ਚਲੋ ਮਾਂਜਿਆ ਗਿਆ ਕੋਈ ਨਾ ਕੋਈ ਤਾਂ। ਸਹੀ ਹੈ ਨਾ? ਸਲਾਹ ਤਾਂ ਬਣਾਈ ਬੈਠੇ ਹੋਏ ਤਾਂ ਹੁਣ ਉਹੀ ਵੀ ਭਗਵੰਤ ਮਾਨ ਨੂੰ 19 ਨੰਬਰ ਵਾਰਡ 'ਚ ਬੁਲਾਓ, ਸਾਨੂੰ ਨਹੀਂ ਪਤਾ ਜੀ। ਅੱਜ ਕੱਲ੍ਹ ਉਹ ਹੈ ਨਾ, ਜੇ ਵਿਆਹ ਦਾ ਕਾਰਡ ਦੇ ਦਈਏ ਤਾਂ ਵੀ ਗੁੱਸੇ ਹੋ ਜਾਂਦੇ ਨੇ, ਫੋਨ ਕਿਉਂ ਨਹੀਂ ਕੀਤਾ ਨਾਲ। ਹੁਣ ਤਾਂ ਫੋਨ 'ਚ ਹੀ ਕਰਾਉਂਦੇ ਫਿਰਦੇ ਹੋ, ਆਉਣਾ ਤਾਂ ਹੈਗਾ ਵਿਆਹ ਤੇ ਤੁਸੀਂ, ਮੈਨੂੰ ਪਤਾ ਹੈ, ਤਿਆਰੀਆਂ ਤਾਂ ਖਿੱਚੀ ਫਿਰਦੇ ਹੋ ਤੁਸੀਂ। ਸੋ ਆਹ ਗੱਲਾਂ ਕਰਨ ਲਈ ਤੁਹਾਡੇ ਕੋਲ ਆਇਆ, ਤੁਹਾਡੇ ਵਰਗੇ ਆ, ਐਂ ਰਹਾਂਗੇ, ਐਦਾਂ ਹੀ ਰਹਿੰਦੇ ਆ। ਪਰਮਾਤਮਾ ਨੇ ਜੋ ਡਿਊਟੀਆਂ ਲਾਈਆਂ, ਰੱਬ ਨੂੰ ਇਹੀ ਅਰਦਾਸ ਕਰਦੇ ਆ, ਪਰਮਾਤਮਾ।